ਲੋ ਜੀ, ਇਸ indian ਬੀਬੀ ਨੇ ਅਮਰੀਕਾ ਦੀ ਪੁਲਿਸ ਨੂੰ ਭੰਬਲ ਭੂਸੇ 'ਚ ਪਾ ਤਾ। ਪੁਲਿਸ ਦੇ ਗਲ ਅਜਿਹੀ ਵਿਪਤਾ ਪਾ ਤੀ ਕਿ ਪੁਲਿਸ ਨੂੰ ਇਲਾਕੇ ਦੇ ਲੋਕਾਂ ਦੀ ਵੀ ਮਦਦ ਲੈਣੀ ਪੈ ਗਈ। ਸਾਰੇ ਪਾਸੇ ਇਹ ਗੱਲ ਫੈਲਾਣੀ ਪੈ ਗਈ ਕਿ ਭਾਈ ਸਾਡੀ ਮਦਦ ਕਰੋ, ਕਿਉਂਕਿ ਮਸਲਾ ਹੀ ਇਹੋ ਜਿਹਾ ਸੰਵੇਦਨਸ਼ੀਲ ਸੀ। ਕਹਿੰਦੇ ਨੇ ਇੰਡੀਅਨ ਦਾ ਦਿਮਾਗ ਬਹੁਤ ਚੱਲਦਾ ਹੈ, ਪਰ ਜੇ ਪੁੱਠਾ ਦਿਮਾਗ ਚੱਲਣ ਲੱਗ ਪਏ ਨਾ ਜੀ, ਤੇ ਫਿਰ ਇਹ ਭਜਾਂਦੇ ਵੀ ਬਹੁਤ ਨੇ, ਜਿਵੇਂ ਕਿ ਅਮਰੀਕਾ ਦੀ ਪੁਲਿਸ ਨੂੰ ਭਜਾਇਆ।
ਸੋ ਦੋਸਤੋ, ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਤੁਹਾਡੇ ਨਾਲ ਕੰਮ ਦੀ ਜਾਣਕਾਰੀ ਸਾਂਝੀ ਕਰ ਦਈਏ ਅਮਰੀਕਾ ਦੇ ਦਰਸ਼ਕਾਂ ਵਾਸਤੇ, ਕਿਉਂਕਿ ਅਮਰੀਕਾ ਦੇ ਵਿੱਚ 10ਵਾਂ ਪੰਜਾਬੀ ਫੈਸਟ ਤੇ ਟੂਰਨਾਮੈਂਟ ਮਿਸ਼ੀਗਨ 'ਚ ਹੋਣ ਜਾ ਰਿਹਾ ਹੈ ਤੇ ਖਿੱਚ ਲਓ ਤਿਆਰੀ। 26 ਜੁਲਾਈ ਸ਼ਨੀਵਾਰ ਨੂੰ ਇਸ ਖੇਡ ਮੇਲੇ ਦੇ ਵਿੱਚ ਅਖਾੜਾ ਵੀ ਲੱਗੇਗਾ ਹਰਜੀਤ ਹਰਮਨ ਦਾ ਤੇ ਉਹਨਾਂ ਦੇ ਨਾਲ ਨਾਲ ਰੁਪਿੰਦਰ ਹਾਂਡਾ ਦਾ। ਇਸ ਖੇਡ ਮੇਲੇ ਦੇ ਵਿੱਚ golf competition, volleyball, soccer, athletics, kabaddi ਤੇ ਕ੍ਰਿਕਟ ਦਾ ਟੂਰਨਾਮੈਂਟ ਵੀ ਹੋਏਗਾ। ਚਲੋ ਹੁਣ ਅੱਜ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ।
ਸੋ ਸਤਿ ਸ਼੍ਰੀ ਅਕਾਲ ਦੋਸਤੋ, DAINIKMAIL PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਨਿਖਿਲ ਸ਼ਰਮਾ ਬਹੁਤ ਸਵਾਗਤ ਕਰਦਾ ਵਾਂ। ਸੋ ਅਮਰੀਕਾ ਤੇ ਕੈਨੇਡਾ ਦੇ ਦਰਸ਼ਕਾਂ ਵਾਸਤੇ ਖਾਸ ਪੇਸ਼ਕਸ਼ ਲੈ ਕੇ ਆਏ ਹਾਂ ਜੀ, ਜਿਸ ਦੇ ਵਿੱਚ ਤੁਹਾਨੂੰ ਅਮਰੀਕਾ ਕੈਨੇਡਾ ਦੀਆਂ ਖਬਰਾਂ ਦੀ ਜਾਣਕਾਰੀ ਵੀ ਦਿਆ ਕਰਾਂਗੇ। ਸੋ ਇਹ ਜਿਹੜੀ ਖਬਰ ਹੈ ਜੀ, ਇਹ ਮਿਲਪੀਟਸ ਦੀ ਹੈ ਜੀ। ਅਮਰੀਕਾ ਦੇ ਮਿਲਪੀਟਸ ਦੇ ਵਿੱਚ ਇੱਕ 9 ਸਾਲ ਦਾ ਬੱਚਾ ਜਿਹੜਾ ਵਾ, ਉਹ ਲਾਪਤਾ ਹੋ ਗਿਆ ਸੀ। ਸੋ ਪੁਲਿਸ ਨੂੰ ਭਾਜੜਾਂ ਪੈ ਗਈਆਂ ਜੀ, ਕਿਉਂਕਿ ਭਾਰਤੀ ਮੂਲ ਦਾ ਬੱਚਾ ਸੀ। ਸੋ ਰੋਣਿਤਾ ਪ੍ਰਸਾਦ ਉਸ ਦੀ ਮਾਂ ਹੈ, ਜਿਸ ਨੇ ਕਿ ਪੁਲਿਸ ਨੂੰ ਇਹ ਖਬਰ ਦਿੱਤੀ ਕਿ ਉਹਨਾਂ ਦਾ 9 ਸਾਲ ਦਾ ਬੱਚਾ ਜਿਹੜਾ ਵਾ ਗਵਾਚ ਗਿਆ। ਹੁਣ ਬੱਚੇ ਦਾ ਮਸਲਾ ਹੈ ਜੀ, ਅਮਰੀਕਾ ਦੀ ਪੁਲਿਸ ਨੇ ਪੂਰੀ ਸੰਵੇਦਨਸ਼ੀਲਤਾ ਦੇ ਨਾਲ ਪੜਤਾਲ ਸ਼ੁਰੂ ਕਰਤੀ ਕਿ ਬੱਚਾ ਕਿੱਧਰ ਚਲ ਗਿਆ। ਸੋ ਪੁਲਿਸ ਨੇ ਆਸ-ਪਾਸ ਦੇ ਲੋਕਾਂ ਦੀ ਮਦਦ ਵਾਸਤੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਵੀ ਪਾ ਦਿੱਤਾ ਕਿ ਸਾਨੂੰ ਵਲੰਟੀਅਰਸ ਵੀ ਸਾਡੇ ਨਾਲ ਆਓ, ਸਾਡੀ ਮਦਦ ਕਰੋ ਔਰ ਬੱਚੇ ਦਾ ਸਰਚ ਆਪਰੇਸ਼ਨ ਚਲਾਈਏ। ਸੋ ਪੁਲਿਸ ਨੇ ਸਰਚ ਆਪਰੇਸ਼ਨ ਵੀ ਸ਼ੁਰੂ ਕਰਤਾ, ਪਰ ਉਹ ਬੀਬੀ ਜਿਹੜਾ ਭੁੱਲ ਗਈ ਸੀ ਕਿ ਅਮਰੀਕਾ ਦੀ ਪੁਲਿਸ ਹੈ ਔਰ ਇਹ ਜਿਹੜਾ ਟੈਕਨੀਕਲ ਜਾਂਚ ਵੀ ਕਰਦੀ ਹੈ। ਸੋ ਇੱਕ ਪਾਸੇ ਬੱਚੇ ਦਾ ਸਰਚ ਆਪਰੇਸ਼ਨ ਚੱਲ ਰਿਹਾ ਸੀ, ਦੂਸਰੇ ਪਾਸੇ ਤਕਨੀਕੀ ਜਾਂਚ ਚੱਲ ਰਹੀ ਸੀ। ਸੋ ਡਿਟੈਕਟਿਵ ਪੁਲਿਸ ਨੇ ਜਦੋਂ ਖੁਲਾਸਾ ਕੀਤਾ ਤੇ ਸਾਰੇ ਹੈਰਾਨ ਹੋ ਗਏ, ਬੱਚਾ ਬਰਾਮਦ ਹੋ ਗਿਆ ਜੀ। ਔਰ ਪਤਾ ਲੱਗਿਆ ਕਿ ਸਾਰਾ ਡਰਾਮਾ ਮਾਂ ਨੇ ਹੀ ਰਚਿਆ ਸੀ। ਸੋ ਯਾਨੀ ਕਿ ਰੋਣਿਤਾ ਪ੍ਰਸਾਦ ਨੇ ਐਸਾ ਡਰਾਮਾ ਰਚਿਆ, ਅਮਰੀਕਾ ਦੀ ਪੁਲਿਸ ਨੂੰ ਭਾਜੜਾਂ ਪੈ ਗਈਆਂ ਜੀ। ਸੋ ਆਸ-ਪਾਸ ਦੇ ਲੋਕਾਂ ਦੀ ਮਦਦ ਲੈਣੀ ਪਈ, ਵਲੰਟੀਅਰਸ ਬੁਲਾਣੇ ਪਏ, ਵੱਡਾ ਸਰਚ ਆਪਰੇਸ਼ਨ ਚਲਾਉਣਾ ਪਿਆ। ਪਰ ਗੱਲ ਕੀ ਨਿਕਲੀ ਜੀ? ਕਹਿੰਦੇ ਜੀ ਆਪ ਹੀ ਬੱਚੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਤੀ ਤੇ ਬੱਚੇ ਨੂੰ ਆਪ ਹੀ ਲੁਕੋ ਕੇ ਰੱਖਿਆ ਸੀ। ਹੁਣ ਸਵਾਲ ਹੈ ਕਿ ਬੱਚਾ ਲੁਕੋਇਆ ਕਿਉਂ? ਹੁਣ ਜੇ ਇੰਡੀਆ ਦੀ ਪੁਲਿਸ ਹੁੰਦੀ ਤੇ ਉਹਨਾਂ ਨੇ ਤਾਂ ਜੀ ਸਾਹਮਣੇ ਲਿਆ ਕੇ ਖਿਲਾਰ ਦੇਣੀ ਸੀ ਬੀਬੀ, ਹਾਂਜੀ ਜੀ, ਇਸ ਬੀਬੀ ਨੇ ਇਸ ਕਰਕੇ ਇਦਾਂ ਕੀਤਾ ਸੀ। ਪਰ ਅਮਰੀਕਾ ਦੀ ਪੁਲਿਸ ਹੈ, ਇਹ ਕਾਨੂੰਨ ਦੀ ਪ੍ਰਕਿਰਿਆ ਨਾਲ ਚੱਲਦੀ ਹੈ, ਇਸ ਕਰਕੇ ਉਹਨਾਂ ਨੇ ਅੱਗੇ ਤੇ ਗਾਂਹ ਦੀ ਗੱਲ ਨਹੀਂ ਦੱਸੀ।
ਗਾਂਹ ਦੀ ਗੱਲ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਇਹਨੇ ਇਦਾਂ ਕੀਤਾ ਕਿਉਂ, ਪਰ ਇਹ ਜ਼ਰੂਰ ਉਹਨਾਂ ਨੇ ਜਨਤਕ ਕਰਤਾ, ਨਾਲ ਧੰਨਵਾਦ ਵੀ ਕਰਤਾ ਪਬਲਿਕ ਦਾ ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ ਔਰ ਬੱਚੇ ਦੀ ਬਰਾਮਦਗੀ ਹੋਈ। ਔਰ ਪੁਲਿਸ ਇਸੇ ਗੱਲ ਨੂੰ ਬੜਾ ਗੌਰਵਸ਼ਾਲੀ ਮਹਿਸੂਸ ਕਰਦੀ ਹੈ। ਜ਼ਾਹਿਰ ਜਿਹੀ ਗੱਲ ਹੈ ਕਿ ਬੱਚੇ ਦੀ ਸੁਰੱਖਿਆ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਮੁਲਕ ਕੋਈ ਵੀ ਹੋਵੇ, ਔਰ ਇਹ ਤਾਂ ਫੇਰ ਵੀ ਅਮਰੀਕਾ ਪੁਲਿਸ ਹੈ। ਪਰ ਪੁਲਿਸ ਨੇ ਮਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਔਰ ਹੁਣ ਪੁਲਿਸ ਆਪਣੀ ਅਗਲੀ ਜ਼ਿੰਮੇਵਾਰੀ ਵੀ ਨਿਭਾ ਰਹੀ ਹੈ ਤਾਂ ਕਿ ਬੱਚੇ ਨੂੰ ਅੱਗੇ ਕਿਹਨੂੰ ਸੌਂਪਿਆ ਜਾਵੇ, ਕਿਹੜੀ ਉਹਦੀ ਸਹੀ ਥਾਂ ਹੈ, ਕਿਹੜੀ ਉਹਦੀ ਸੁਰੱਖਿਅਤ ਥਾਂ ਹੈ, ਕਿਉਂਕਿ ਮਾਂ ਦੇ ਹੱਥਾਂ ਦੇ ਵਿੱਚ ਤਾਂ ਉਹਨਾਂ ਨੂੰ ਸੁਰੱਖਿਅਤ ਨਹੀਂ ਦਿਖਿਆ ਔਰ ਮਾਂ ਨੇ ਅਜਿਹਾ ਕਿਉਂ ਕੀਤਾ, ਇਸ ਬਾਰੇ ਫਿਲਹਾਲ ਪੁਲਿਸ ਨੇ ਕੁਝ ਵੀ ਨਹੀਂ ਦੱਸਿਆ। ਸੋ ਦੋਸਤੋ, ਇਹੋ ਜਿਹੀਆਂ ਖਬਰਾਂ ਵਾਸਤੇ ਪੇਜ ਨੂੰ ਲਾਈਕ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਲਓ। ਤੁਹਾਨੂੰ ਇਦਾਂ ਦੀਆਂ ਅਪਡੇਟਸ ਆਪਾਂ ਦਿੰਦੇ ਰਵਾਂਗੇ। ਧੰਨਵਾਦ।